ਹਾਂਜੀ ਮਿੱਤਰੋ, ਆ ਨਾ ਬੀਬੀ ਦੇ ਵਿਚਾਰ ਸੁਣੋ। ਸੋਨੂੰ ਸੀਤੋ ਵਾਲੇ ਨੇ ਇਹਦਾ ਇੱਕ ਨਵਾਂ ਨਾਂ ਰੱਖਤਾਗਾ ਤੇ ਵੀਡੀਓ ਨੂੰ ਸਕਿੱਪ ਨਹੀਂ ਕਰਨਾ, ਐਂਡ ਤੱਕ ਜਰੂਰ ਦੇਖਿਓ।
ਸੋਨੂੰ ਸੀਤੋ ਵੀ ਬਹੁਤ ਵਧੀਆ ਵਾ, ਮੈਂ ਮਿਲੀ ਉਹਨੂੰ, ਬੰਦਾ ਚਲੋ ਸਿੱਧਾ ਹੈ, ਸਿੱਧਾ ਤੇ ਕੀ ਕਹਿਣਾ, ਲੋਕਾਂ ਨੂੰ ਪਤਾ ਹੀ ਆ।
ਅੱਛਾ। ਆ ਇਹ ਵੀ
ਮੇਰੇ ਨਾਲ ਵੀਡੀਓ ਬਣਾਈ ਹੈ ਨਾ, ਉਹਨੇ ਕਿਤੇ ਮੇਰਾ ਨਾਮ ਲੈਤਾ ਸਪਰਮ ਦੀਦੀ।
ਅੱਛਾ ਜੀ। ਓ ਚੱਲ ਓ ਤੇ ਓਏ, ਉਹ ਸਾਡਾ ਬੰਦਾ ਕਿੱਦਾਂ ਹੱਸਦਾ। ਓ ਯਾਰ ਚੁੱਪ।